ਦੋਸਤੋ ਕਈ ਵਾਰ ਬੀਤੇ ਸਮੇਂ ਦੀਆਂ ਪੈੜਾਂ ਮਿੱਧ ਕੇ ਅਸੀਂ ਐਸੇ ਰਾਹਾਂ ਤੇ ਪਹੁੰਚ ਜਾਂਦੇ ਹਾਂ ਜਿੱਥੇ ਸਾਨੂੰ ਲੱਗਦਾ ਕਿ ਇਹ ਸਫ਼ਰ ਕਦੇ ਖਤਮ ਨਹੀਂ ਹੋਣਾ ਐਦਾਂ ਲੱਗਦਾ ਜਿਵੇਂ ਹੁਣ ਕੁਝ ਵੀ ਠੀਕ ਨਹੀਂ ਹੋਣਾ ਕਈ ਵਾਰ ਜਦੋਂ ਇਨਸਾਨ ਨੂੰ ਲੱਗਦਾ ਹੈ ਕਿ ਹੁਣ ਉਹਦੇ ਕੋਲ ਕੁਝ ਵੀ ਨਹੀਂ ਬਚਿਆ ਉਦੋਂ ਹੀ ਕਿਸਮਤ ਉਹਦੇ ਲਈ ਕੁਝ ਨਵਾਂ ਲੈ ਕੇ ਆਉਂਦੀ ਹੈ ਪਰ ਇਹ ਬਦਲਾਅ ਇੰਨਾ ਸੌਖਾ ਨਹੀਂ ਹੁੰਦਾ ਜੋ ਜ਼ਿੰਦਗੀ ਦੇ ਪਾਏ ਨਵੇਂ ਪੂਰਨਿਆਂ ਤੇ ਚੱਲਣ ਦੀ ਹਿੰਮਤ ਇਕੱਠੀ ਕਰ ਲੈਂਦਾ ਹੈ ਉਹੀ ਆਪਣੀ ਜ਼ਿੰਦਗੀ ਦੀ ਨਵੀਂ ਕਹਾਣੀ ਲਿਖਦਾ ਹੈ ਜ਼ਿੰਦਗੀ ਦੇ ਵਸੀਲਿਆਂ ਨੂੰ ਦਰਸਾਉਂਦੀ ਤੇ ਸਚਾਈ ਦੇ ਸੁਨੇਹੇ ਵੰਡਦੀ ਇੱਕ ਕਹਾਣੀ ਇੱਕ ਹਨੇਰੀ ਰਾਤ ਵਿੱਚ ਵੱਖੋ-ਵੱਖ ਜਾਂਦੇ ਦੂਰ ਆਹਾਂ ਨੂੰ ਆਮੋ ਸਾਹਮਣੇ ਲਿਆ ਕੇ ਖੜਾ ਕਰ ਦਿੰਦੀ ਹੈ ਇੱਕ ਪਾਸੇ ਇੱਕ ਐਸਾ ਸ਼ਖਸ ਜੋ ਸਚਾਈ ਗਿਆਨ ਤੇ ਚਾਨਣ ਦਾ ਪ੍ਰਤੀਕ ਹੁੰਦਾ ਹੈ ਜਿਸਦੇ ਬੋਲ ਕੇਵਲ ਲਫ਼ਜ਼ ਨਹੀਂ ਸੀ ਸਗੋਂ ਉਹ ਅਲਫਾਜ਼ ਕਿਸੇ ਦੀ ਵੀ ਜ਼ਿੰਦਗੀ ਦਾ ਰੁਖ ਬਦਲਣ ਦੀ ਤਾਕਤ ਰੱਖਦੇ ਸੀ ਤੇ ਦੂਜੇ ਪਾਸੇ ਇੱਕ ਅਜਿਹਾ ਇਨਸਾਨ ਜੋ ਹਨੇਰੀਆਂ ਰਾਤਾਂ ਤੇ ਭਟਕਿਆ ਫਿਰਦਾ ਸੀ ਜਿਸ ਦੀ ਦੁਨੀਆ ਡਰ ਛਲ ਤੇ ਅਗਿਆਨਤਾ ਨਾਲ ਘਿਰੀ ਹੋਈ ਸੀ ਉਸ ਲਈ ਉਸਦੇ ਮਾੜੇ ਕੰਮ ਹੀ ਉਸ ਦੀ ਰੋਜ਼ੀ-ਰੋਟੀ ਦਾ ਜ਼ਰੀਆ ਬਣੇ ਹੋਏ ਸੀ ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਜਦੋਂ ਚਾਨਣ ਹਨੇਰੇ ਨਾਲ ਟਕਰਾਂਦਾ ਹੈ ਤਾਂ ਨਤੀਜਾ ਕੀ ਨਿਕਲਦਾ ਹੈ ਜਦੋਂ ਸਚਾਈ ਤੇ ਕੁਫਰ ਆਹਮੋ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਖੜੇ ਹੋ ਜਾਣ ਤਾਂ ਕਿਸ ਦੀ ਨੀਵੀਂ ਪੈਂਦੀ ਹੈ ਕੀ ਕਿਸੇ ਦੀ ਆਖੀ ਇੱਕ ਛੋਟੀ ਜੀ ਗੱਲ ਜਾਂ ਕਿਸੇ ਵੱਲੋਂ ਕੀਤਾ ਹੋਇਆ ਇੱਕ ਆਮ ਜਿਹਾ ਵਾਅਦਾ ਕਿਸੇ ਇਨਸਾਨ ਦੀ ਪੂਰੀ ਜ਼ਿੰਦਗੀ ਬਦਲ ਸਕਦਾ ਹੈ ਕਈ ਵਾਰ ਜ਼ਿੰਦਗੀ ਵਿੱਚ ਇੱਕ ਪਲ ਇੱਕ ਮੁਲਾਕਾਤ ਕਿਸੇ ਦੇ ਮੂੰਹੋਂ ਕੱਢਿਆ ਇੱਕ ਵਾਕ ਹੀ ਕਿਸੇ ਦੀ ਜ਼ਿੰਦਗੀ ਸਵਾਰ ਕੇ ਰੱਖ ਦਿੰਦਾ ਹੈ ਉਹ ਪਲ ਜਿਸ ਦੀ ਤੁਸੀਂ ਕਦੇ ਕਲਪਨਾ ਵੀ ਨਹੀਂ ਕੀਤੀ ਹੁੰਦੀ ਤੁਹਾਨੂੰ ਆਪ ਮੁਹਾਰੇ ਹੀ ਐਸੇ ਪੈਂਡਿਆਂ ਤੇ ਤੋਰ ਕੇ ਲੈ ਜਾਂਦਾ ਹੈ ਜੋ ਤੁਹਾਡੀ ਕਿਸਮਤ ਹੀ ਨਹੀਂ ਤੁਹਾਡੀ ਜ਼ਿੰਦਗੀ ਦੀ ਕਾਇਆ ਤੱਕ ਪਲਟ ਕੇ ਰੱਖ ਦਿੰਦਾ ਹੈ ਸੋ ਇਹ ਪਿਆਰੀ ਜੀ ਕਹਾਣੀ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਨਵੇਂ ਆਏ ਹੋ ਤਾਂ ਪੰਜਾਬੀ ਅਲਫਾਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਸੋ ਸ਼ੁਰੂ ਕਰਦੇ ਹਾਂ ਇੱਕ ਵਾਰ ਦੀ ਗੱਲ ਹੈ ਰਾਤ ਦਾ ਸਮਾਂ ਸੀ ਗਲੀਆਂ ਸੁੰਨੀਆਂ ਪਈਆਂ ਸੀ ਬਰਸ ਦੀਆਂ ਹਲਕੀਆਂ ਬੂੰਦਾਂ ਇੱਕ ਕਸਬੇ ਦੀ ਠੰਡੀ ਹਵਾ ਵਿੱਚ ਘੁਲ ਚੁੱਕੀਆਂ ਸੀ। ਮੱਠੀ-ਮੱਠੀ ਹਵਾ ਦੇ ਬੁੱਲੇ ਕੰਨਾਂ ਵਿੱਚ ਪੱਤਿਆਂ ਦੀ ਖੜਖੜਾਹਟ ਦਾ ਰਸ ਘੋਲ ਰਹੇ ਸੀ ਤੇ ਕਿਤੋਂ ਦੂਰੋਂ ਆਉਂਦੀਆਂ ਕੁੱਤਿਆਂ ਦੇ ਭੌਂਕਣ ਦੀਆਂ ਆਵਾਜ਼ਾਂ ਦਿਲ ਵਿੱਚ ਇੱਕ ਅਜੀਬ ਜਿਹਾ ਡਰ ਪੈਦਾ ਕਰ ਰਹੀਆਂ ਸੀ। ਚਾਰੇ ਪਾਸੇ ਹਨੇਰਾ ਪਸਰਿਆ ਹੋਇਆ ਸੀ। ਉਸ ਕਸਬੇ ਵਿੱਚ ਇੱਕ ਬਹੁਤ ਹੀ ਪਹੁੰਚਿਆ ਹੋਇਆ ਫਕੀਰ ਰਹਿੰਦਾ ਸੀ। ਉਹ ਫਕੀਰ ਅਕਸਰ ਹੀ ਰਾਹੋਂ ਭਟਕੇ ਲੋਕਾਂ ਨੂੰ ਚੰਗੀਆਂ ਗੱਲਾਂ ਦੱਸ ਕੇ ਸਿੱਧੇ ਰਾਹੇ ਪਾਉਂਦਾ ਤੇ ਸੱਚਾਈ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੰਦਾ ਉਸੇ ਰਾਤ ਉਹ ਸਾਧੂ ਉਸ ਕਸਬੇ ਦੀਆਂ ਤੰਗ ਗਲੀਆਂ ਵਿੱਚੋਂ ਲੰਘ ਰਿਹਾ ਸੀ ਤਾਂ ਹਨੇਰੇ ਵਿੱਚ ਉਸ ਨੂੰ ਕਿਸੇ ਦਾ ਪਰਛਾਵਾਂ ਦਿਖਾਈ ਦਿੱਤਾ ਉਸ ਨੂੰ ਇਉਂ ਜਾਪਿਆ ਜਿਵੇਂ ਕੋਈ ਉਸ ਨੂੰ ਦੇਖਦੇ ਸਾਰ ਸੰਘਣੇ ਹਨੇਰੇ ਵਿੱਚ ਅਲੋਪ ਹੋ ਗਿਆ ਹੋਵੇ ਅਸਲ ਵਿੱਚ ਉਹ ਵਿਅਕਤੀ ਇੱਕ ਚੋਰ ਸੀ ਤੇ ਘਰੋਂ ਚੋਰੀ ਕਰਨ ਦੀ ਨੀਅਤ ਨਾਲ ਨਿਕਲਿਆ ਸੀ ਫਕੀਰ ਉਸ ਨੂੰ ਲੋਕ ਦਾ ਵੇਖ ਕੇ ਬੋਲਿਆ ਕੌਣ ਆ ਭਾਈ ਕਿਉਂ ਲੋਕ ਦਾ ਫਿਰਦਾ ਬਾਹਰ ਆ ਜਾ ਤੈਨੂੰ ਕੋਈ ਕੁਝ ਨਹੀਂ ਕਹਿੰਦਾ ਬਿਜਲੀ ਦੀ ਗਰਜ ਨਾਲ ਉਸ ਫਕੀਰ ਦਾ ਚਿਹਰਾ ਇਉਂ जग ਪਿਆ ਜਿਵੇਂ ਹਨੇਰੇ ਵਿੱਚ ਪਿਆ ਹੀਰਾ ਜਗਮਗਾਉਂਦਾ ਹੋਵੇ ਉਸ ਚੋਰ ਨੂੰ ਉਸ ਮਹਾਤਮਾ ਦੀ ਪਛਾਣ ਆ ਗਈ ਕਿਉਂਕਿ ਉਹ ਸਾਧੂ ਮਸ਼ਹੂਰ ਹੀ ਇੰਨਾ ਸੀ ਕਿ ਉਸ ਨੂੰ ਉਸ ਰਾਜ ਦਾ ਬੱਚਾ-ਬੱਚਾ ਜਾਣਦਾ ਸੀ ਉਸ ਚੋਰ ਨੇ ਉਸ ਫਕੀਰ ਨੂੰ ਕਿਹਾ ਕਿ हे ਮਹਾਤਮਾ ਮੈਨੂੰ ਮਾਫ਼ ਕਰਿਓ ਮੈਂ ਤੁਹਾਨੂੰ ਪਹਿਚਾਣਿਆ ਨਹੀਂ ਸੀ ਮੈਂ ਇੱਕ ਚੋਰ ਹਾਂ ਤੇ ਅੱਜ ਮਸਾਂ ਜਾ ਕੇ ਕਈ ਚਾਨਣੀਆਂ ਰਾਤਾਂ ਤੋਂ ਬਾਅਦ ਇੱਕ ਹਨੇਰੀ ਰਾਤ ਆਈ ਹੈ ਇਸ ਲਈ ਅੱਜ ਮੈਂ ਚੋਰੀ ਕਰਨ ਲਈ ਜਾ ਰਿਹਾ ਹਾਂ ਤੁਸੀਂ ਬੜੇ ਪਹੁੰਚੇ ਹੋਏ ਫਕੀਰ ਹੋ ਇਸ ਲਈ ਮੈਂ ਤੁਹਾਡੇ ਸਾਹਮਣੇ ਝੂਠ ਨਹੀਂ ਬੋਲ ਸਕਦਾ ਫਕੀਰ ਮੁਸਕਰਾਇਆ ਤੇ ਬੋਲਿਆ ਕਿ ਇਹ ਧੰਦਾ ਛੱਡ ਕੇ ਤੂੰ ਕੋਈ ਐਸਾ ਕੰਮ ਕਿਉਂ ਨਹੀਂ ਕਰਦਾ ਜਿਸ ਦੇ ਨਾਲ ਤੈਨੂੰ ਕਿਸੇ ਨੂੰ ਵੇਖ ਕੇ ਕਿਸੇ ਤਰ੍ਹਾਂ ਦਾ ਭੈ ਨਾ ਸਤਾਵੇ ਤੇ ਤੈਨੂੰ ਕਿ세 ਤੋਂ ਮੂਨ ਲੁਕਣਾ ਪਵੇ ਤੇ ਜਿਹੜਾ ਕੰਮ ਕਰਕੇ ਕਿਸੇ ਨੂੰ ਵੇਖ ਕੇ ਤੈਨੂੰ ਡਰਨਾ ਪਵੇ ਤੇ ਲੁਕਣਾ ਪਵੇ ਅਜਿਹਾ ਕੰਮ ਹੀ ਕਿਉਂ ਕਰਨਾ ਇਹਦੇ ਨਾਲੋਂ ਚੰਗਾ ਇਹ ਚੋਰੀਆਂ ਚਕਾਰੀਆਂ ਛੱਡ ਕੇ ਕੋਈ ਹੋਰ ਚੱਜ ਦਾ ਕੰਮ ਕਰ ਲਾ ਆਖਰ ਖਾਣੀਆਂ ਤਾਂ ਦੋ ਰੋਟੀਆਂ ਹੀ ਨੇ ਉਸ ਚੋਰ ਨੇ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਆਖਿਆ ਕਿਹੇ ਮਹਾਤਮਾ ਮੇਰੇ ਪਿਤਾ ਜੀ ਵੀ ਇਹੀ ਕੰਮ ਕਰਦੇ ਸੀ ਤੇ ਮੈਨੂੰ ਵੀ ਸਿਰਫ ਇਹੀ ਕੰਮ ਆਉਂਦਾ ਹੈ ਤੇ esto علاوہ ਮੈਨੂੰ ਕਿਸੇ ਹੋਰ ਹੁਨਰ ਦੀ ਸਮਝ ਹੀ ਨਹੀਂ ਕਿਉਂਕਿ ਮੈਂ ਕਦੇ ਕੋਈ ਹੋਰ ਕੰਮ ਕੀਤਾ ਹੀ ਨਹੀਂ ਮੈਂ ਪੜ੍ਹਾਈ ਦੇ ਮਾਮਲੇ ਵਿੱਚ ਵੀ ਬਿਲਕੁਲ ਕੋਰਾ ਵਾਂ ਤੇ ਨਾ ਹੀ ਮੇਰੇ ਕੋਲ ਇਹ ਨਹੀਂ ਦੌਲਤ ਹੈ ਕਿ ਮੈਂ ਕੋਈ ਹੋਰ ਆਪਣਾ ਵਪਾਰ ਜਾਂ ਕਾਰੋਬਾਰ ਸ਼ੁਰੂ ਕਰ ਸਕਾਂ ਜੇ ਮੈਂ ਇਹ ਧੰਦਾ ਛੱਡ ਦਿੱਤਾ ਤਾਂ ਫਿਰ ਮੇਰੇ ਪਰਿਵਾਰ ਦਾ ਪਾਲਣ ਪੋਸ਼ਣ ਕਿਹਨੇ ਕਰਨਾ ਉਹਦਾ ਜਵਾਬ ਸੁਣ ਕੇ ਉਹ ਸਾਧੂ ਕੁਝ ਦੇਰ ਤਾਂ ਚੁੱਪ ਖੜਾ ਰਿਹਾ ਫਿਰ ਕੁਝ ਸੋਚ ਕੇ ਬੋਲਿਆ ਚਲ ਠੀਕ ਹੈ ਭਾਈ ਜਿਵੇਂ ਤੇਰੀ ਮਰਜ਼ੀ ਤੂੰ ਬੇਸ਼ੱਕ ਇਹ ਕੰਮ ਕਰੀ ਚੱਲ ਪਰ ਸਾਡੀ ਇੱਕ ਗੱਲ ਮੰਨਣ ਤੋਂ ਨਾ ਨਾ ਕਰੇ ਉਹ ਚੋਰ ਬਿਨਾ ਕੋਈ ਦੇਰ ਕੀਤੇ ਬੋਲਿਆ ਕਿ ਮਹਾਰਾਜ ਤੁਸੀਂ ਬਸ ਹੁਕਮ ਕਰੋ ਤੁਹਾਡੀ ਗੱਲ ਨੂੰ ਤਾਂ ਕੋਈ ਰਾਜਾ ਮਹਾਰਾਜਾ ਵੀ ਨਹੀਂ ਮੋੜ ਸਕਦਾ ਫਿਰ ਮੇਰੀ ਤਾਂ ਹਸਤੀ ਹੀ ਕੀ ਹੈ ਤੁਹਾਡਾ ਹੁਕਮ ਮੇਰੇ ਸਿਰ ਮੱਥੇ ਫਕੀਰ ਨੇ ਕਿਹਾ ਕਿ ਚੱਲ ਠੀਕ ਹੈ ਪਹਿਲਾਂ ਮੇਰੇ ਨਾਲ ਵਾਅਦਾ ਕਰ ਕਿ ਤੂੰ ਸਾਡੀ ਗੱਲ ਨੂੰ ਹਰ ਹਾਲ ਚ ਮੰਨੇਗਾ ਤੇ ਕਿਸੇ ਵੀ ਹਾਲਤ ਵਿੱਚ ਇਸ ਵਾਅਦੇ ਨੂੰ ਪੂਰ ਚੜਾਵੇਂਗਾ ਚੋਰ ਨੇ ਵਾਅਦਾ ਕੀਤਾ ਤੇ ਕਿਹਾ ਕਿ ਤੁਸੀਂ ਜੋ ਵੀ ਕਹੋਗੇ ਮੈਂ ਬਿਲਕੁਲ ਉਸੇ ਤਰ੍ਹਾਂ ਹੀ ਕਰਾਂਗਾ ਉਸ ਸਾਧੂ ਨੇ ਗੰਭੀਰ ਹੋ ਕੇ ਕਿਹਾ ਕਿ ਅੱਜ ਤੋਂ ਤੂੰ ਕਿਸੇ ਨਾਲ ਵੀ ਕਿਸੇ ਵੀ ਹਾਲਤ ਵਿੱਚ ਝੂਠ ਨਹੀਂ ਬੋਲਣਾ ਹਮੇਸ਼ਾ ਸੱਚ ਬੋਲਣਾ ਜਾਂ ਤੇਰਾ ਕਲਿਆਣ ਹੋ ਜਾਵੇਗਾ ਇਹ ਕਹਿ ਕੇ ਉਸ ਫਕੀਰ ਨੇ ਆਪਣੇ ਰਾਹ ਤੇ ਚੱਲੇ ਪਾ ਦਿੱਤੇ ਇਧਰ ਚੋਰ ਸੋਚਣ ਲੱਗਾ ਕਿ ਝੂਠ ਨਹੀਂ ਬੋਲਾਂਗਾ ਤਾਂ ਕੰਮ ਕਿਵੇਂ ਚੱਲੇਗਾ ਪਰ ਹੁਣ ਤਾਂ ਉਸ ਮਹਾਤਮਾ ਨੂੰ ਮੈਂ ਵਾਅਦਾ ਕਰ ਦਿੱਤਾ ਹੈ ਕੁਝ ਵੀ ਹੋ ਜਾਵੇ ਆਪਣਾ ਵਾਅਦਾ ਨਹੀਂ ਤੋੜ ਸਕਦਾ ਇਹੀ ਸੋਚਾਂ ਸੋਚਦਾ ਉਹ ਚੋਰ ਚੋਰੀ ਦੇ ਇਰਾਦੇ ਨਾਲ ਕਸਬੇ ਵੱਲ ਨੂੰ ਤੁਰ ਪਿਆ ਜਦੋਂ ਉਹ ਕੁਝ ਦੂਰ ਪਹੁੰਚਿਆ ਤਾਂ ਉਸ ਨੂੰ ਇੱਕ ਹੋਰ ਸ਼ਖਸ ਮਿਲ ਗਿਆ ਦਰਸਲ ਉਹ ਉਸ ਰਾਜ ਦਾ ਰਾਜਾ ਸੀ ਜੋ ਭੇਸ ਬਦਲ ਕੇ ਆਪਣੇ ਨਗਰ ਦਾ ਨਿਰੀਖਣ ਕਰਨ ਲਈ ਨਿਕਲਿਆ ਹੋਇਆ ਸੀ ਉਸ ਨੇ ਉਸ ਚੋਰ ਤੋਂ ਪੁੱਛਿਆ ਕਿ ਤੂੰ ਕੌਣ ਹੈ ਭਾਈ ਤੇ ਆਹ ਵੇਲੇ ਕਿੱਥੇ ਜਾ ਰਹਾ ਚੋਰ ਮਨ ਹੀ ਮਨ ਸੋਚਣ ਲੱਗਾ ਕਿ ਮੈਂ ਝੂਠ ਬੋਲਣਾ ਤਾਂ ਛੱਡ ਦਿੱਤਾ ਹੈ ਇਸ ਲਈ ਹੁਣ ਇਸ ਆਜਨਬੀ ਸ਼ਖਸ ਨੂੰ ਵੀ ਸਾਰਾ ਕੁਝ ਸੱਚ-ਸੱਚ ਹੀ ਦੱਸਣਾ ਪਵੇਗਾ ਚਲੋ ਜੇਕਰ ਹੁਣ ਮਹਾਤਮਾ ਜੀ ਨੂੰ ਜ਼ੁਬਾਨ ਦੇ ਹੀ ਦਿੱਤੀ ਹੈ ਉਹ ਪੂਰੀ ਤਾਂ ਕਰਨੀ ਹੀ ਪਵੇਗੀ ਜੋ ਹੋਵੇਗਾ ਦੇਖਿਆ ਜਾਵੇਗਾ ਇਹ ਸੋਚਾਂ ਮਨ ਵਿੱਚ ਸੋਚਦੇ ਹੋਏ ਨੇ ਉਸਨੇ ਰਾਜੇ ਨੂੰ ਬੇਝਿਜਕ ਆਖ ਦਿੱਤਾ ਕਿ ਮੈਂ ਇੱਕ ਚੋਰ ਹਾਂ ਤੇ ਚੋਰੀ ਕਰਨ ਲਈ ਆਪਣੇ ਘਰ ਤੋਂ ਨਿਕਲਿਆ। ਇਹ ਗੱਲ ਸੁਣ ਕੇ ਰਾਜਾ ਹੈਰਾਨ ਹੋ ਗਿਆ ਕਿ ਇਹ ਕਿਹੋ ਜਿਹਾ ਚੋਰ ਹੈ ਜੋ ਖੁਦ ਹੀ ਡੌਂਡੀ ਬੈਠ ਰਿਹਾ ਹੈ ਕਿ ਮੈਂ ਚੋਰ ਹਾਂ। ਹੈਰਾਨੀ ਜਤਾਉਂਦੇ ਹੋਏ ਉਸਨੇ ਕਿਹਾ ਕਿ ਕਿਉਂ ਮਖੌਲ ਕਰਦਾ ਭਰਾਵਾ? ਜੇ ਤੂੰ ਨਹੀਂ ਦੱਸਣਾ ਤਾਂ ਉਦਾਂ ਕਹਿ ਦੇ। ਮੈਨੂੰ ਤਾਂ ਤੂੰ ਕੋਈ ਸਿਪਾਹੀ ਜਾਂ ਕਿਸੇ ਰਾਜ ਦਾ ਦੂਤ ਲੱਗਦਾ ਹੈ। ਉਸ ਚੋਰ ਨੇ ਕਿਹਾ ਨਹੀਂ ਨਹੀਂ ਜਨਾਬ। ਮੈਂ ਮਜ਼ਾਕ ਨਹੀਂ ਕਰ ਰਿਹਾ। ਮੈਂ ਬਿਲਕੁਲ ਸੱਚ ਕਿਹਾ ਹੈ। ਮੈਂ ਚੋਰ ਹੀ ਹਾਂ। ਤੇ ਚੋਰੀ ਕਰਨਾ ਹੀ ਮੇਰਾ ਕੰਮ ਹੈ ਰਾਜ ਨੇ ਕੁਝ ਸੋਚਦੇ ਕਿਹਾ ਚੋਰ ਤਾਂ ਮੈਂ ਵੀ ਆ ਪਰ ਇਹ ਧੰਦਾ ਮੈਂ ਨਵਾਂ ਨਵਾਂ ਸ਼ੁਰੂ ਕੀਤਾ ਹੈ ਚੰਗਾ ਹੋਇਆ ਤੂੰ ਮਿਲ ਗਿਆ ਤੂੰ ਤਾਂ ਇਸ ਕੰਮ ਵਿੱਚ ਬਾਵਾ ਹੰਡਿਆ ਹੋਇਆ ਲੱਗਦਾ ਮੈਨੂੰ ਵੀ ਆਪਣੇ ਨਾਲ ਰੱਖ ਲੈ ਤੇ ਕਿਉਂ ਨਾ ਆਪਾਂ ਦੋਵੇਂ ਮਿਲ ਕੇ ਰਾਜ ਮਹਿਲ ਵਿੱਚ ਚੋਰੀ ਕਰੀਏ ਅੱਜ ਹੀ ਵੱਡਾ ਹੱਥ ਮਾਰ ਲੈਨੇ ਆ ਤਾਂ ਚੋਰ ਬੋਲਿਆ ਉਪਰਾਵਾ ਕਿਉਂ ਕਮਲੀਆਂ ਗੱਲਾਂ ਕਰਦਾ ਹੈ ਰਾਜ ਮਹਿਲ ਵਿੱਚ ਚੋਰੀ ਕਰਨਾ ਤਾਂ ਦੂਰ ਮਹਿਲ ਵਿੱਚ ਦਾਖਲ ਹੋਣਾ ਵੀ ਕੋਈ ਸੌਖੀ ਗੱਲ ਨਹੀਂ ਹੈ ਕਿਉਂ ਤੂੰ ਆਪਣੀ ਪਹਿਲੀ ਚੋਰੀ ਨੂੰ ਆਖਰੀ ਬਣਾਉਣ ਤੇ ਤਲਿਆ ਹੋਇਆ ਰਾਜੇ ਨੇ ਉਸ ਚੋਰ ਨੂੰ ਹੌਸਲਾ ਦਿੰਦੇ ਹੋਏ ਕਿਹਾ ਕਿ ਤੂੰ ਘਬਰਾ ਨਾ ਇਹ ਮੈਂ ਕੋਈ ਹਵਾ ਵਿੱਚ ਤੀਰ ਨਹੀਂ ਛੱਡਿਆ ਮੇਰੇ ਕੋਲ ਇੱਕ ਤਰਕੀਬ ਹੈ ਜਿਸ ਨਾਲ ਆਪਾਂ ਅੰਦਰ ਵੀ ਦਾਖਲ ਹੋਵਾਂਗੇ ਤੇ ਮਾਲਾ-ਮਾਲ ਹੋ ਕੇ ਬਾਹਰ ਵੀ ਆ ਜਾਵਾਂਗੇ ਮੇਰੀ ਗੱਲ ਧਿਆਨ ਨਾਲ ਸੁਣੋ ਮੈਂ ਪਹਿਲਾਂ ਰਾਜ ਮਹਿਲ ਵਿੱਚ ਹੀ ਨੌਕਰ ਦਾ ਕੰਮ ਕਰਦਾ ਸੀ ਪਰ ਰਾਜੇ ਨੇ ਕਿਸੇ ਗੱਲ ਤੋਂ ਨਿਰਾਸ਼ ਹੋ ਕੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਹੁਣ ਕਿਉਂਕਿ ਮੈਨੂੰ ਰਾਜੇ ਨੇ ਕੱਢਿਆ ਸੀ ਇਸ ਲਈ ਕੋਈ ਹੋਰ ਮੈਨੂੰ ਨੌਕਰੀ ਦੇਣ ਲਈ ਤਿਆਰ ਹੀ ਨਹੀਂ ਮੈਂ ਤੇ ਮੇਰਾ ਪਰਿਵਾਰ ਭੁੱਖਾ ਮਰਨ ਦੀ ਕਗਾਰ ਤੇ ਆਣ ਖਲੋਤੇ ਆ ਮੇਰੇ ਲਈ ਹੁਣ ਇਹ ਕਰੋ ਜਾਂ ਮਰੋ ਵਾਲੀ ਗੱਲ ਹੈ ਤੂੰ ਹੀ ਦੱਸ ਭਰਾਵਾ ਮੈਂ ਹੋਰ ਕੀ ਕਰਾਂ ਇਹ ਗੱਲ ਹਮੇਸ਼ਾ ਮੇਰੇ ਦਿਲ ਵਿੱਚ ਰੜਕਦੀ ਰਹਿੰਦੀ ਹੈ ਮੈਂ ਰਾਜੇ ਨੂੰ ਸਬਕ ਸਿਖਾਉਣਾ ਚਾਹੁੰਦਾ ਇਸ ਲਈ ਮੈਂ ਤੇਰੇ ਅੱਗੇ ਹੱਥ ਜੋੜਦਾ ਮੇਰੀ ਮਦਦ ਕਰ ਇਸ ਦਾ ਫਾਇਦਾ ਤੈਨੂੰ ਵੀ ਹੋਵੇਗਾ ਮੈਂ ਰਾਜ ਮਹਿਲ ਦੇ ਹਰੇਕ ਗੁਪਤ ਦਰਵਾਜ਼ੇ ਦਾ ਪੇਤੀਆਂ ਕਿੱਥੋਂ ਆਉਣਾ ਹੈ ਕਿੱਥੋਂ ਜਾਣਾ ਹੈ ਮੈਨੂੰ ਸਾਰਾ ਕੁਝ ਪਤਾ ਹੈ ਅੱਜ ਕਿਉਂ ਨਾ ਰਾਜ ਮਹਿਲ ਵਿੱਚ ਹੀ ਆਪਣੀ ਕਿਸਮਤ ਅਜ਼ਮਾਈਏ ਇਹ ਕਹਿ ਕੇ ਰਾਜਾ ਉਸ ਚੋਰ ਨੂੰ ਨਾਲ ਲੈ ਕੇ ਰਾਜ ਮਹਿਲ ਦੇ ਪਿਛਲੇ ਪਾਸੇ ਪਹੁੰਚ ਗਿਆ ਅੰਦਰ ਦਾਖਲ ਹੋਣ ਲਈ ਵਾਕਈ ਉੱਥੇ ਗੁਪਤ ਦਰਵਾਜ਼ਾ ਸੀ ਉਹ ਦਰਵਾਜ਼ਾ ਖੋਲ ਕੇ ਆਖਣ ਲੱਗਾ ਕਿ ਤੂੰ ਪੁਰਾਣਾ ਚੋਰ ਹੈ ਹਨੇਰੇ ਵਿੱਚ ਦੇਖਣ ਦਾ ਤੈਨੂੰ ਤਜਰਬਾ ਹੈ ਇਸ ਲਈ ਤੂੰ ਅੰਦਰ ਜਾ ਕੇ ਸਾਰਾ ਮਾਲ ਇਕੱਠਾ ਕਰ ਲਿਆ ਉਦੋਂ ਤੱਕ ਮੈਂ ਇੱਥੇ ਹੀ ਪਹਿਰਾ ਦੇ ਰਿਹਾ। ਚੋਰ ਨੇ ਜਵਾਬ ਦਿੱਤਾ ਕਿ ਐਨੇ ਵੱਡੇ ਮਹਿਲ ਵਿੱਚ ਮੈਨੂੰ ਕਿਵੇਂ ਪਤਾ ਲੱਗੇਗਾ ਕਿ ਮਾਲ ਕਿੱਥੇ ਰੱਖਿਆ ਹੋਇਆ ਹੈ? ਰਾਜੇ ਨੇ ਉਹਨੂੰ ਐਨ ਬੈਨ ਖਜ਼ਾਨੇ ਦਾ ਪੂਰਾ ਰਸਤਾ ਸਮਝਾ ਦਿੱਤਾ ਤੇ ਉੱਥੇ ਤੱਕ ਪਹੁੰਚਣ ਦਾ ਸਾਰਾ ਤਰੀਕਾ ਵੀ। ਚੋਰ ਜਦੋਂ ਅੰਦਰ ਵੜਿਆ ਤੇ ਖਜ਼ਾਨੇ ਦੇ ਦਰਵਾਜ਼ੇ ਤੇ ਪਹੁੰਚਿਆ ਤਾਂ ਉਸ ਦੀਵਾਰ ਤੇ ਇੱਕ ਚਰਖੀ ਲੱਗੀ ਹੋਈ ਸੀ। ਉਸ ਚਰਖੀ ਨੂੰ ਘਮਾਉਂਦੇ ਹੀ ਉਹ ਦਰਵਾਜ਼ਾ ਤੁਰੰਤ ਖੁੱਲ ਗਿਆ। ਚੋਰ ਨੇ ਵੇਖਿਆ ਕਿ ਉਥੇ ਤਾਂ अनेका ਵੱਡੇ ਵੱਡੇ ਮਜ਼ਬੂਤ ਬਕਸੇ ਰੱਖੇ ਹੋਏ ਸੀ ਜਿਨ੍ਹਾਂ ਉੱਪਰ ਵੱਡੇ ਵੱਡੇ ਜ਼ਿੰਦਰੇ ਲੱਗੇ ਹੋਏ ਸੀ ਉਹਨੇ ਚਾਬੀਆਂ ਦਾ ਗੁੱਛਾ ਤੇ ਕੁਝ ਹੋਰ ਸੰਦ ਕੱਢੇ ਤੇ ਇੱਕ ਬਕਸੇ ਦਾ ਜ਼ਿੰਦਾ ਖੋਲਣ ਲਈ ਕੋਸ਼ਿਸ਼ ਕਰਨ ਲੱਗ ਪਿਆ ਪਰ ਉਸਦੀ ਕੋਸ਼ਿਸ਼ ਬੇਕਾਰ ਹੋ ਗਈ ਉਸਨੇ ਇਹ ਸੋਚ ਕੇ ਚਾਰੇ ਪਾਸੇ ਕਮਰੇ ਵਿੱਚ ਨਜ਼ਰ ਦੁੜਾਈ ਕਿ ਸ਼ਾਇਦ ਕੋਈ ਲੋਹੇ ਦਾ ਸਰੀਆ ਵਗੈਰਾ ਮਿਲ ਜਾਵੇ ਤਾਂ ਉਸਦੀ ਨਿਗਾਹ ਇੱਕ ਛੋਟੇ ਜਿਹੇ ਬਕਸੇ ਤੇ ਪਈ ਜੋ ਇੱਕ ਵੱਡੇ ਬਕਸੇ ਦੇ ਉੱਪਰ ਰੱਖਿਆ ਹੋਇਆ ਸੀ ਉਸਨੇ ਉਸਦਾ ਤਾਲਾ ਖੋਲਣ ਦੀ ਕੋਸ਼ਿਸ਼ ਕੀਤੀ ਥੋੜੀ ਜੀ ਕੋਸ਼ਿਸ਼ ਕਰਦਿਆਂ ਹੀ ਉਸ ਬਕਸੇ ਦਾ ਤਾਲਾ ਖੁੱਲ ਗਿਆ ਜਦੋਂ ਉਸਨੇ ਢੱਕਣ ਹਟਾਇਆ ਤਾਂ ਉਸ ਵਿੱਚ ਇੱਕ ਹੋਰ ਛੋਟਾ ਜਿਹਾ ਬਕਸਾ ਪਿਆ ਸੀ ਤੇ ਉਸ ਤੋਂ ਇਲਾਵਾ ਉੱਥੇ ਕੁਝ ਵੀ ਨਹੀਂ ਸੀ ਜਦੋਂ ਉਸਨੇ ਉਸ ਬਕਸੇ ਨੂੰ ਬਾਹਰ ਕੱਢਿਆ ਤੇ ਜਿਵੇਂ ਹੀ ਉਹਦਾ ਢੱਕਣ ਖੋਲ੍ਹਿਆ ਤਾਂ ਉਹਦੀਆਂ ਅੱਖਾਂ ਚਮਕ ਉਠੀਆਂ ਉਹਦੇ ਵਿੱਚ ਤਿੰਨ ਕੀਮਤੀ ਹੀਰੇ ਰੱਖੇ ਹੋਏ ਸੀ ਉਸਨੇ ਤਿੰਨੋਂ ਹੀਰੇ ਚੁੱਕ ਲਏ ਤੇ ਉਥੋਂ ਚੱਲਣ ਲੱਗਾ ਫਿਰ ਅਚਾਨਕ ਉਹਦੇ ਮਨ ਵਿੱਚ ਖਿਆਲ ਆਇਆ ਕਿ ਹੀਰੇ ਤਾਂ ਤਿੰਨ ਨੇ ਤੇ ਅਸੀਂ ਦੋ ਆ ਇਹਦਾ ਅੱਧਾ ਅੱਧਾ ਹਿੱਸਾ ਕਿਵੇਂ ਕਰਾਂਗੇ ਕਿਉਂ ਨਾ ਮੈਂ ਝੂਠ ਬੋਲ ਕੇ ਦੋ ਹੀਰੇ ਆਪਣੇ ਕੋਲ ਰੱਖ ਲਵਾਂ ਪਰ ਨਹੀਂ ਨਹੀਂ ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ ਕਿਉਂਕਿ ਮੈਂ ਝੂਠ ਨਾ ਬੋਲਣ ਦਾ ਉਸ ਫਕੀਰ ਨਾਲ ਵਾਅਦਾ ਜੋ ਕੀਤਾ ਹੈ ਤੇ ਉਸ ਫਕੀਰ ਦੇ ਬੋਲੇ ਬੋਲ ਵੀ ਸੱਚੇ ਹੋ ਰਹੇ ਨੇ ਉਹਨਾਂ ਦੇ ਬਚਨਾ ਸਦਕਾ ਹੀ ਮੇਰੇ ਹੱਥ ਇੱਕ ਕੀਮਤੀ ਹੀਰਾ ਲੱਗਿਆ ਏ ਸੋਚ ਕੇ ਉਸ ਚੋਰ ਨੇ ਇੱਕ ਹੀਰਾ ਉਸ ਬਕਸੇ ਦੇ ਵਿੱਚ ਵਾਪਸ ਰੱਖ ਦਿੱਤਾ ਤੇ ਦੋ ਹੀਰੇ ਲੈ ਕੇ ਮਹਿਲ ਤੋਂ ਬਾਹਰ ਨਿਕਲ ਆਇਆ ਬਾਹਰ ਆ ਕੇ ਉਸ ਨੇ ਰਾਜੇ ਨੂੰ ਕਿਹਾ ਕਿ ਮੈਂ ਦੋ ਹੀਰੇ ਲਿਆਇਆ ਇੱਕ ਤੇਰਾ ਹੈ ਤੇ ਇੱਕ ਮੇਰਾ ਹੈ ਇਹ ਕਹਿ ਕੇ ਉਸ ਨੇ ਇੱਕ ਹੀਰਾ ਰਾਜੇ ਨੂੰ ਦੇ ਦਿੱਤਾ ਤੇ ਦੂਜਾ ਹੀਰਾ ਆਪਣੇ ਕੋਲ ਰੱਖ ਕੇ ਉੱਥੋਂ ਚਲਾ ਗਿਆ ਹੁਣ ਉਸ ਦੇ ਜਾਣ ਤੋਂ ਬਾਅਦ ਰਾਜਾ ਸੋਚਾਂ ਵਿੱਚ ਪੈ ਗਿਆ ਕਿ ਉਸ ਸੰਦੂਕੜੀ ਵਿੱਚ ਹੀਰੇ ਤਾਂ ਤਿੰਨ ਸੀ ਫਿਰ ਇਹ ਬੰਦੇ ਨੇ ਇਸ ਤਰ੍ਹਾਂ ਕਿਉਂ ਕਿਹਾ ਕਿ ਮੈਂ ਦੋ ਹੀਰੇ ਲਿਆਇਆ ਵਾਂ ਜਾ ਕੇ ਵੇਖਣਾ ਚਾਹੀਦਾ ਹੈ ਇਹ ਸੋਚ ਕੇ ਰਾਜਾ ਜਦੋਂ ਉੱਥੇ ਪਹੁੰਚਿਆ ਤਾਂ ਵੇਖਦਾ ਹੈ ਕਿ ਵਾਕਈ ਇੱਕ ਹੀਰਾ ਉਸ ਛੋਟੀ ਜੀ ਸੰਦੂਕ ਦੇ ਅੰਦਰ ਹੀ ਰੱਖਿਆ ਹੋਇਆ ਹੈ ਇਹ ਵੇਖ ਕੇ ਰਾਜਾ ਬੜਾ ਹੈਰਾਨ ਹੋਇਆ ਕਿ ਇਹ ਕਿੱਦਾਂ ਦਾ ਚੋਰ ਹੈ ਚੋਰੀ ਵੀ ਕਰਦਾ ਹੈ ਸੱਚ ਵੀ ਬੋਲਦਾ ਹੈ ਰਾਜੇ ਨੇ ਖਜ਼ਾਨੇ ਦਾ ਦਰਵਾਜ਼ਾ ਖੁੱਲਾ ਛੱਡ ਦਿੱਤਾ ਤੇ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਿਆ ਜਦੋਂ ਸਵੇਰ ਹੋਈ ਤਾਂ ਮਹਿਲ ਵਿੱਚ ਹੱਲਾ ਮਚ ਗਿਆ ਕਿ ਰਾਜ ਮਹਿਲ ਦੇ ਖਜ਼ਾਨੇ ਵਿੱਚ ਚੋਰੀ ਹੋ ਗਈ। ਹਰ ਪਾਸੇ ਦੀ ਚਰਚਾ ਹੋਣ ਲੱਗੀ। ਰਾਜੇ ਨੇ ਆਪਣੇ ਮੰਤਰੀਆਂ ਨੂੰ ਬੁਲਾਇਆ ਤੇ ਚੋਰ ਬਾਰੇ ਪਤਾ ਕਰ ਲਈ ਆਖਿਆ। ਖਜ਼ਾਨੇ ਦਾ ਦਰਵਾਜ਼ਾ ਖੁੱਲਾ ਮਿਲਿਆ ਹੈ। ਜ਼ਰੂਰ ਇਹ ਕਿਸੇ ਭੇਤੀ ਦਾ ਕੰਮ ਹੈ। ਜਿੰਨੀ ਜਲਦੀ ਹੋ ਸਕੇ ਇਹਦੀ ਜਾਂਚ ਸ਼ੁਰੂ ਕਰੋ ਤੇ ਚੋਰ ਨੂੰ ਫੜੋ। ਪਤਾ ਕਰੋ ਉਹ ਕੌਣ ਹੈ, ਕਿੱਥੇ ਰਹਿੰਦਾ ਹੈ ਤੇ ਉਹਨੇ ਰਾਜ ਮਹਿਲ ਵਿੱਚ ਚੋਰੀ ਕਰਨ ਦੀ ਹਿੰਮਤ ਕਿਵੇਂ કરી? ਮੰਤਰੀ ਨੇ ਕਿਹਾ ਕਿ ਜੋ ਆਗਿਆ ਮਹਾਰਾਜ ਇੱਕ ਹੈ ਕਿ ਉਹ ਉਥੋਂ ਚਲਾ ਗਿਆ ਉਹ ਖਜ਼ਾਨੇ ਵਾਲੇ ਕਮਰੇ ਵਿੱਚ ਪਹੁੰਚਿਆ ਜਿੱਥੇ ਸਾਰੇ ਬਕਸੇ ਜਿਉਂ ਦੇ ਤਿਉਂ ਰੱਖੇ ਹੋਏ ਸੀ ਸਿਰਫ ਇੱਕ ਛੋਟੇ ਜਿਹੇ ਬਕਸੇ ਦਾ ਢੱਕਣ ਖੁੱਲਾ ਹੋਇਆ ਸੀ ਉਸਨੇ ਵੇਖਿਆ ਤਾਂ ਉਸ ਵਿੱਚ ਇੱਕ ਹੀਰਾ ਰੱਖਿਆ ਹੋਇਆ ਸੀ ਮੰਤਰੀ ਨੇ ਸੋਚਿਆ ਕਿ ਸ਼ਾਇਦ ਚੋਰ ਨੇ ਜਲਦਬਾਜ਼ੀ ਵਿੱਚ ਇੱਕ ਹੀਰਾ ਉਥੇ ਹੀ ਛੱਡ ਦਿੱਤਾ ਹੈ ਹੁਣ ਕਿਉਂ ਨਾ ਇਹ ਹੀਰਾ ਮੈਂ ਹੀ ਰੱਖ ਲਵਾਂ ਚੋਰੀ ਤਾਂ ਹੋਈ ਹੀ ਹੈ ਜਦੋਂ ਚੋਰ ਫੜਿਆ ਜਾਵੇਗਾ ਤਾਂ ਉਹ ਲੱਖ ਕਹਿੰਦਾ ਰਹੇ ਕਿ ਮੈਂ ਦੋ ਹੀਰੇ ਹੀ ਚੋਰੀ ਕੀਤੇ ਸੀ ਉਹਦੀ ਕੀਨੇ ਸੋਨੀ ਹੈ ਇਹ ਸੋਚ ਕੇ ਮੰਤਰੀ ਨੇ ਉਹ ਹੀਰਾ ਆਪਣੇ ਗੀਜੇ ਵਿੱਚ ਪਾ ਲਿਆ ਤੇ ਫਿਰ ਰਾਜੇ ਨੂੰ ਜਾ ਕੇ ਸੋਚਣਾ ਦਿੱਤੀ ਕਿ ਮਹਾਰਾਜ ਸਾਰੇ ਬਕਸੇ ਠੀਕ ਠਾਕ ਪਏ ਨੇ ਸਿਰਫ ਇੱਕ ਛੋਟਾ ਬਕਸਾ ਹੀ ਖੁੱਲਿਆ ਹੋਇਆ ਮਿਲਿਆ ਹੈ ਤੇ ਉਹਦੇ ਵਿੱਚ ਰੱਖੇ ਉਹ ਤਿੰਨੋਂ ਹੀਰੇ ਉਹ ਚੋਰ ਚੋਰੀ ਕਰਕੇ ਲੈ ਗਿਆ ਹੈ ਤੁਸੀਂ ਫਿਕਰ ਨਾ ਕਰੋ ਮਹਾਰਾਜ ਉਹ ਚੋਰ ਬਹੁਤ ਜਲਦ ਤੁਹਾਡੇ ਸਾਹਮਣੇ ਨੀਵੀਂ ਪਾਈ ਖੜਾ ਹੋਵੇਗਾ ਮੰਤਰੀ ਦੀ ਗੱਲ ਸੁਣ ਕੇ ਰਾਜਾ ਮਨ ਹੀ ਮਨ ਹੱਸਣ ਲੱਗਾ ਉਸਨੇ ਮੰਤਰੀ ਨੂੰ ਚੋਰ ਦੀ ਭਾਲ ਕਰਨ ਦਾ ਹੁਕਮ ਦੇ ਦਿੱਤਾ ਹਰ ਪਾਸੇ ਉਸ ਚੋਰ ਦੀ ਤਲਾਸ਼ ਸ਼ੁਰੂ ਹੋ ਗਈ ਤੇ ਖੋਜੀਆਂ ਦੁਆਰਾ ਜਲਦੀ ਹੀ ਚੋਰ ਨੂੰ ਫੜ ਲਿਆ ਗਿਆ ਰਾਜੇ ਦੇ ਦਰਬਾਰ ਵਿੱਚ ਜਦੋਂ ਚੋਰ ਨੂੰ ਪੇਸ਼ ਕੀਤਾ ਗਿਆ ਤਾਂ ਰਾਜੇ ਨੇ ਚੋਰ ਤੋਂ ਪੁੱਛਿਆ ਕਿ ਕੀ ਕੱਲ ਰਾਤ ਤੂੰ ਹੀ ਰਾਜ ਮਹਿਲ ਵਿੱਚ ਚੋਰੀ ਕੀਤੀ ਸੀ ਚੋਰ ਨੇ ਹੱਥ ਜੋੜ ਕੇ ਕਿਹਾ ਹਾਂ ਮਹਾਰਾਜ ਚੋਰੀ ਮੈਂ ਹੀ ਕੀਤੀ ਹੈ ਤੇ ਮੈਂ ਇਸ ਦੀ ਬਣਦੀ ਸਜ਼ਾ ਭੁਗਤਣ ਲਈ ਵੀ ਤਿਆਰ ਹਾਂ ਪਰ ਮੇਰੇ ਨਾਲ ਇੱਕ ਹੋਰ ਚੋਰ ਵੀ ਇਸ ਚੋਰੀ ਵਿੱਚ ਸ਼ਾਮਲ ਸੀ ਮੰਤਰੀ ਨੇ ਪੁੱਛਿਆ ਕੌਣ ਹੈ ਉਹ ਕੀ ਨਾਮ ਹੈ ਉਹਦਾ ਚੋਰ ਬੋਲਿਆ ਕਿ ਮੈਂ ਉਹਦਾ ਨਾਮ ਨਹੀਂ ਜਾਣਦਾ ਤੇ ਨਾ ਹੀ ਇਹ ਜਾਣਦਾ ਕਿ ਉਹ ਕੌਣ ਹੈ ਤੇ ਕਿੱਥੇ ਰਹਿੰਦਾ ਹੈ ਮੈਂ ਰਾਤ ਪਹਿਲੀ ਵਾਰ ਉਹਨੂੰ ਮਿਲਿਆ ਸੀ ਉਸਨੇ ਹੀ ਮੈਨੂੰ ਉਸ ਗੋਪਤ ਦਰਵਾਜ਼ੇ ਬਾਰੇ ਦੱਸਿਆ ਸੀ ਤੇ ਖਜ਼ਾਨੇ ਤੱਕ ਜੋ ਰਾਹ ਜਾਂਦਾ ਹੈ ਉਹ ਸਾਰਾ ਰਸਤਾ ਵੀ ਉਹਨੇ ਹੀ ਮੈਨੂੰ ਸਮਝਾਇਆ ਸੀ ਚੋਰ ਦੀ ਗੱਲ ਸੁਣ ਕੇ ਮੰਤਰੀ ਹੱਸਿਆ ਤੇ ਬੋਲਿਆ ਵਾਹ ਕਿੰਨੀ ਵਧੀਆ ਕਹਾਣੀ ਬਣਾਈ ਐ ਤੂੰ ਉਹਦਾ ਨਾਮ ਪਤਾ ਜਲਦੀ ਨਾਲ ਦੱਸ ਦੇ ਨਹੀਂ ਤਾਂ ਤੇਰੀ ਖਲ ਉਤਾਰ ਲਈ ਜਾਵੇਗੀ ਤੇ ਤੈਨੂੰ ਸੂਲੀ ਤੇ ਲਟਕਾ ਦਿੱਤਾ ਜਾਵੇਗਾ ਚੋਰ ਕਹਿਣ ਲੱਗਾ ਤੁਸੀਂ ਮੇਰੇ ਨਾਲ ਜੋ ਚਾਹੋ ਕਰ ਸਕਦੇ ਹੋ ਪਰ ਮੇਰੀ ਗੱਲ ਤੇ ਭਰੋਸਾ ਕਰੋ ਮੈਂ ਜੋ ਵੀ ਕਹਿ ਰਿਹਾ ਉਹ ਬਿਲਕੁਲ ਸੱਚ ਕਹਿ ਰਿਹਾ ਮੈਨੂੰ ਉਸ ਬੰਦੇ ਦਾ ਨਾਮ ਤਾਂ ਨਹੀਂ ਪਤਾ ਪਰ ਮੈਂ ਰਾਤ ਦੀ ਸਾਰੀ ਘਟਨਾ ਤੁਹਾਨੂੰ ਸੁਣਾ ਸਕਦਾ ਇਹ ਕਹਿ ਕੇ ਉਸਨੇ ਸਾਰੀ ਘਟਨਾ ਐਨ ਬੈਨ ਬਿਆਨ ਕਰ ਦਿੱਤੀ ਕਿ ਕਿਵੇਂ ਅਸੀਂ ਮਿਲੇ ਤੇ ਕਿਵੇਂ ਚੋਰੀ ਨੂੰ ਅੰਜਾਮ ਦਿੱਤਾ ਫਿਰ ਉਸਨੇ ਉਹ ਹੀਰਾ ਜੋ ਉਹਦੇ ਕੋਲ ਸੀ ਕੱਢ ਕੇ ਰਾਜੇ ਦੇ ਸਾਹਮਣੇ ਰੱਖ ਦਿੱਤਾ ਇਹ ਸੁਣ ਕੇ ਮੰਤਰੀ ਗੁੱਸੇ ਨਾਲ ਭੜਕ ਉੱਠਿਆ ਤੂੰ ਚੋਰ ਐ ਤੇਰੀਆਂ ਗੱਲਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ ਤੂੰ ਕਹਿੰਦਾ ਹੈ ਕਿ ਤੂੰ ਸਿਰਫ ਦੋ ਹੀਰੇ ਚੋਰੀ ਕੀਤੇ ਤੇ ਉਸ ਵਿੱਚੋਂ ਇੱਕ ਆਪਣੇ ਸਾਥੀ ਨੂੰ ਦਿੱਤਾ ਪਰ ਚੋਰੀ ਤਾਂ ਤਿੰਨ ਹੀਰੇ ਹੋਏ ਨੇ ਫਿਰ ਤੀਜਾ ਹੀਰਾ ਕਿੱਥੇ ਚਲਾ ਗਿਆ ਚੋਰ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਰਾਜਾ ਤੁਰੰਤ ਬੋਲ ਉੱਠਿਆ ਉਹ ਕਹਿਣ ਲੱਗਾ ਮੰਤਰੀ ਜੀ ਇਹ ਚੋਰ ਬਿਲਕੁਲ ਸੱਚ ਕਹਿ ਰਿਹਾ ਹੈ ਹੀਰੇ ਦੋ ਹੀ ਚੋਰੀ ਹੋਏ ਸੀ ਤੇ ਇਸ ਨੇ ਉਸ ਵਿੱਚੋਂ ਇੱਕ ਹੀਰਾ ਆਪਣੇ ਸਾਥੀ ਨੂੰ ਦਿੱਤਾ ਸੀ ਤੇ ਇੱਕ ਆਪਣੇ ਕੋਲ ਰੱਖ ਲਿਆ ਸੀ ਇਸ ਦਾ ਸਬੂਤ ਇਹ ਹੈ ਕਿ ਪਿਛਲੀ ਰਾਤ ਇਹਦਾ ਉਹ ਸਾਥੀ ਮੈਂ ਹੀ ਸੀ ਮੈਂ ਰਾਤ ਨੂੰ ਜਦੋਂ ਭੇਸ ਬਦਲ ਕੇ ਆਪਣੇ ਨਗਰ ਵਿੱਚ ਘੁੰਮ ਰਿਹਾ ਸੀ ਉਦੋਂ ਮੇਰੀ ਇਸ ਚੋਰ ਨਾਲ ਮੁਲਾਕਾਤ ਹੋਈ ਸੀ ਤੇ ਜੋ ਹੀਰਾ ਇਸਨੇ ਮੈਨੂੰ ਦਿੱਤਾ ਸੀ ਉਹ ਇਹ ਰਿਹਾ ਐਨਾ ਕਹਿੰਦੇ ਹੀ ਰਾਦੇ ਨੇ ਆਪਣੇ ਹੱਥ ਵਿੱਚ ਉਹ ਹੀਰਾ ਦਿਖਾਉਂਦੇ ਹੋਏ ਸਾਰਿਆਂ ਦੇ ਸਾਹਮਣੇ ਰੱਖ ਦਿੱਤਾ ਇਸ ਤਰ੍ਹਾਂ ਉਸ ਦਰਬਾਰ ਵਿੱਚ ਚਾਰੇ ਪਾਸੇ ਸਨਾਟਸ਼ ਆ ਗਿਆ ਰਾਜਾ ਬਹੁਤ دیر ਤੱਕ ਮੌਣ ਬੈਠਾ ਰਿਹਾ ਫਿਰ ਬੋਲਿਆ ਜਦੋਂ ਇਹ ਬੰਦਾ ਮੈਨੂੰ ਮੇਰਾ ਹਿੱਸਾ ਦੇ ਕੇ ਚਲਾ ਗਿਆ ਮੈਂ ਖਜ਼ਾਨੇ ਵਿੱਚ ਆ ਕੇ ਜਾਂਚ ਕੀਤੀ ਤਾਂ ਇਹ ਝੂਠ ਨਹੀਂ ਸੀ ਬਿਲਕੁਲ ਸੱਚ ਸੀ ਮੈਨੂੰ ਇਹ ਵੇਖ ਕੇ ਬਹੁਤ ਹੈਰਾਨੀ ਹੋਈ ਕਿ ਤੀਜਾ ਹੀਰਾ ਉਸ ਛੋਟੇ ਜਿਹੇ ਬਕਸੇ ਵਿੱਚ ਰੱਖਿਆ ਹੋਇਆ ਸੀ ਮੰਤਰੀ ਜੀ ਉਹ ਹੀਰਾ ਆਪਣੀ ਜੇਬ ਵਿੱਚੋਂ ਕੱਢੋ ਰਾਜੇ ਦੇ ਇੰਨਾ ਕਹਿਣ ਦੀ ਧੀਰ ਸੀ ਕਿ ਸਾਰਿਆਂ ਦੀ ਨਿਗਾਹ ਮੰਤਰੀ ਵੱਲ ਮੁੜ ਗਈ ਜੋ ਹੁਣ ਡਰ ਦੇ ਮਾਰੇ ਕੰਬ ਰਿਹਾ ਸੀ ਰਾਜੇ ਦੇ ਹੁਕਮ ਨਾਲ ਹੀਰਾ ਉਹਦੇ ਕੋਲੋਂ ਬਰਾਮਦ ਕਰ ਲਿਆ ਗਿਆ ਤੇ ਚੋਰੀ ਦੇ ਅਪਰਾਧ ਵਿੱਚ ਉਸ ਮੰਤਰੀ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ। ਉਸ ਤੋਂ ਬਾਅਦ ਰਾਜੇ ਨੇ ਚੋਰ ਨੂੰ ਕਿਹਾ ਕਿ ਤੂੰ ਕਿਹੋ ਜਿਹਾ ਚੋਰ ਹੈਂ? ਤੂੰ ਚੋਰੀ ਵੀ ਕਰਦਾ ਹੈਂ ਤੇ ਫਿਰ ਸੱਚ ਵੀ ਬੋਲਦਾ ਹੈਂ। ਮੈਨੂੰ ਇਹ ਗੱਲ ਸਮਝਾ ਕਿ ਚੋਰੀ ਕਰਨ ਤੋਂ ਬਾਅਦ ਤਾਂ ਚੋਰ ਹਮੇਸ਼ਾ ਝੂਠ ਬੋਲਦਾ ਹੈ ਪਰ ਤੂੰ ਚੋਰੀ ਕਰਨ ਤੋਂ ਬਾਅਦ ਆਪਣੇ ਸਾਰੇ ਗੁਨਾਹ ਕਬੂਲ ਕਰ ਲੈਣਾ ਹੈ। ਮੈਨੂੰ ਇੱਕ ਗੱਲ ਸਮਝਾ ਜੇਕਰ ਤੂੰ ਇੰਨਾ ਹੀ ਸੱਚਾ ਹੈਂ ਤਾਂ ਚੋਰੀ ਕਰਦਾ ਹੀ ਕਿਉਂ ਹੈਂ? ਉਸ ਚੋਰ ਨੇ ਰਾਜੇ ਨੂੰ ਸਾਰੀ ਗੱਲ ਆਖ ਸੁਣਾਈ ਕਿ ਕਿਵੇਂ ਉਸ ਫਕੀਰ ਨੂੰ ਮਿਲਿਆ ਤੇ ਕਿਵੇਂ ਉਸ ਨੇ ਉਹਦੇ ਕੋਲੋਂ ਹਮੇਸ਼ਾ ਸੱਚ ਬੋਲਣ ਦਾ ਵਚਨ ਲਿਆ ਇਸ ਲਈ ਹੀ ਉਸ ਸਾਧੂ ਨਾਲ ਕੀਤੇ ਵਾਅਦੇ ਨੂੰ ਨਿਭਾ ਰਿਹਾ ਹੈ ਤੇ ਇਹਦਾ ਅੰਜਾਮ ਭਾਵੇਂ ਕੁਝ ਵੀ ਹੋਵੇ ਰਾਜਾ ਉਹਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ ਉਸ ਨੇ ਉਸ ਬੰਦੇ ਨੂੰ ਆਪਣੇ ਮਹਿਲ ਵਿੱਚ ਮੰਤਰੀ ਦਾ ਅਹੁਦਾ ਸੰਭਾਲਣ ਲਈ ਕਿਹਾ ਪਰ ਉਸ ਚੋਰ ਨੇ ਕਿਹਾ ਕਿ ਮਹਾਰਾਜ ਤੁਸੀਂ ਬੜੇ ਦਿਆਲੂ ਹੋ ਤੁਹਾਡਾ ਦਿਲ ਬਹੁਤ ਵੱਡਾ ਹੈ ਜਿਹੜਾ ਮੇਰੇ ਵਰਗੇ ਚੋਰ ਨੂੰ ਤੁਸੀਂ ਸਜ਼ਾ ਨਾ ਦੇ ਕੇ ਮੰਤਰੀ ਦਾ ਅਹੁਦਾ ਦੇਣਾ ਚਾਹੁੰਦੇ ਹੋ ਪਰ ਜਿਨ੍ਹਾਂ ਦਾ ਵਚਨ ਮੰਨਣ ਨਾਲ ਹੀ ਅੱਜ ਤੁਸੀਂ ਮੈਨੂੰ ਮੰਤਰੀ ਦਾ ਅਹੁਦਾ ਦੇਣ ਲਈ ਤਿਆਰ ਹੋਏ ਹੋ ਮੈਂ ਤਾਂ ਹੁਣ ਉਹਨਾਂ ਦੀ ਹੀ ਸ਼ਰਨ ਵਿੱਚ ਰਹਾਂਗਾ ਤੇ ਉਹਨਾਂ ਦੇ ਕਹਿਣ ਅਨੁਸਾਰ ਆਪਣੀ ਸਾਰੀ ਜ਼ਿੰਦਗੀ ਬਤੀਤ ਕਰਾਂਗਾ ਉਸ ਫਕੀਰ ਦੀ ਸਿਰਫ ਇੱਕ ਗੱਲ ਮੰਨਣ ਨਾਲ ਮੇਰਾ ਜੀਵਨ ਬਦਲ ਗਿਆ ਤੇ ਮੈਂ ਜੋ ਗਲੀ ਗਲੀ ਚੋਰੀਆਂ ਕਰਦਾ ਫਿਰਦਾ ਸੀ ਮੇਰੀ ਕਿਸਮਤ ਤਾਂ ਦੇਖੋ ਅੱਜ ਇੱਕ ਰਾਜਾ ਮੈਨੂੰ ਮੰਤਰੀ ਦਾ ਅਹੁਦਾ ਦੇਣਾ ਚਾਹੁੰਦਾ ਹੈ ਮੈਂ ਕਿਉਂ ਨਾ ਉਹਨਾਂ ਦੀ ਸੰਗਤ ਕਰਾਂ ਤੇ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਾਂ ਜਿਸ ਨਾਲ ਮੇਰੇ ਜੀਵਨ ਦਾ ਸੁਧਾਰ ਹੋ ਜਾਵੇ ਉਸ ਚੋਰ ਦੀ ਗੱਲ ਸੁਣ ਕੇ ਰਾਜਾ ਗਦਗਦ ਹੋ ਟਿਆ ਤੇ ਰਾਜੇ ਨੇ ਉਸ ਚੋਰ ਨੂੰ ਉਥੋਂ ਜਾਣ ਦੀ ਆਗਿਆ ਦੇ ਦਿੱਤੀ ਸੋ ਇਸ ਕਹਾਣੀ ਦੇ ਅੰਤ ਵਿੱਚ ਉਸ ਚੋਰ ਦੀ ਜ਼ਿੰਦਗੀ ਦਾ ਰੁਖ ਇੱਕ ਸੰਤ ਦੀ ਸਾਦੀ ਜੀ ਸਲਾਹ ਨੇ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ ਸੱਚ ਦੇ ਮਾਰਗ ਤੇ ਚੱਲਣ ਦਾ ਵਾਅਦਾ ਜੋ ਪਹਿਲਾਂ ਉਸ ਨੂੰ ਔਖਾ ਲੱਗਿਆ ਸੀ ਅਖੀਰ ਵਿੱਚ ਜ਼ਿੰਦਗੀ ਦੇ ਕਲੰਕ ਤੋਂ ਉਸ ਦੀ ਮੁਕਤੀ ਦਾ ਮਾਰਗ ਬਣ ਗਿਆ ਰਾਜੇ ਦੀ ਸੂਝ-ਬੂਝ ਤੇ ਚੋਰ ਦੀ ਸੱਚਾਈ ਨੇ ਨਾ ਸਿਰਫ ਮੰਤਰੀ ਦੀ ਖੋਟੀ ਨੀਅਤ ਨੂੰ ਬੇਨਕਾਬ ਕੀਤਾ ਸਗੋਂ ਇੱਕ ਅਜਿਹੇ ਸਬਕ ਨੂੰ ਵੀ ਸਾਹਮਣੇ ਲਿਆਂਦਾ ਜੋ ਸਮੇਂ ਦੀਆਂ ਹੱਦਾਂ ਤੋਂ ਪਰੇ ਸੀ ਸੱਚ ਭਾਵੇਂ ਕਿੰਨਾ ਵੀ ਕਠੋਰ ਜਾਂ ਮੁਸ਼ਕਲ ਕਿਉਂ ਨਾ ਹੋਵੇ ਹਮੇਸ਼ਾ ਇੱਕ ਐਸੀ ਰੌਸ਼ਨੀ ਜਗਾਉਂਦਾ ਹੈ ਜੋ ਹਨੇਰੇ ਨੂੰ چیر ਕੇ ਨਵੀਂ ਸ਼ੁਰੂਆਤ ਦਾ ਰਾਹ ਦਿਖਾਉਂਦੀ ਹੈ ਉਹ ਚੋਰ ਜਿੱਦੀ ਜ਼ਿੰਦਗੀ ਗਲੀਆਂ ਵਿੱਚ ਲੁਕਦੇ ਛੁੱਪਦੇ ਬੀਤ ਰਹੀ ਸੀ ਸਾਧੂ ਦੀ ਗੱਲ ਮੰਨ ਕੇ ਉਸਨੇ ਨਾ ਸਿਰਫ ਆਪਣੀ ਕਿਸਮਤ ਸੁਵਾਰੀ ਸਗੋਂ ਇੱਕ ਅਜੀਹੀ ਮਿਸਾਲ ਕਾਇਮ ਕਰੀ ਜੋ ਕਿ ਸਭ ਨੂੰ ਹੈਰਾਨ ਵੀ ਕਰਦੀ ਹੈ ਤੇ ਸੋਚਣ ਲਈ ਮਜਬੂਰ ਵੀ ਕਰਦੀ ਹੈ ਉਸ ਦੀ ਸੱਚਾਈ ਨੇ ਸਾਬਤ ਕੀਤਾ ਕਿ ਜ਼ਿੰਦਗੀ ਦੇ ਕਿਸੇ ਵੀ ਮੋੜ ਤੇ ਇੱਕ ਸਹੀ ਫੈਸਲਾ ਇੱਕ ਸੱਚਾ ਵਾਦਾ ਸਭ ਕੁਝ ਬਦਲ ਸਕਦਾ ਹੈ ਉਸ ਮਹਾਤਮਾ ਦੀ ਸਿੱਖਿਆ ਨੇ ਚੋਰ ਨੂੰ ਨਾ ਸਿਰਫ ਸੂਲੀ ਤੋਂ ਬਚਾਇਆ ਸਗੋਂ ਉਸ ਨੂੰ ਇੱਕ ਨਵੀਂ ਪਹਿਚਾਣ ਦਿੱਤੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚਾਈ ਦੀ ਤਾਕਤ ਐਸੀ ਹੈ ਜੋ ਨਾ ਸਿਰਫ ਦਿਲ ਦੇ ਬੋਝ ਨੂੰ ਹਲਕਾ ਕਰਦੀ ਹੈ ਸਗੋਂ ਸਮਾਜ ਦੀਆਂ ਖੋਟੀਆਂ ਰੀਤਾਂ ਨੂੰ ਵੀ ਬੇਨਕਾਬ ਕਰਦੀ ਹੈ ਚੋਰ ਦੀ ਇਮਾਨਦਾਰੀ ਨੇ ਰਾਜੇ ਦੇ ਦਿਲ ਵਿੱਚ ਇੱਕ ਸਤਕਾਰ ਜਗਾਇਆ ਤੇ ਸੰਤ ਦੀ ਸਾਦਗੀ ਨੇ ਸਭ ਨੂੰ ਇਹ ਅਹਿਸਾਸ ਦਵਾਇਆ ਕਿ ਜ਼ਿੰਦਗੀ ਦਾ ਅਸਲ ਖਜ਼ਾਨਾ ਸੱਚ ਤੇ ਨੇਕੀ ਵਿੱਚ ਹੀ ਲੁਕਿਆ ਹੁੰਦਾ ਹੈ ਦੋਸਤੋ ਕਈ ਵਾਰ ਸਾਨੂੰ ਲੱਗਦਾ ਹੈ ਕਿ ਬਦਲਾਅ ਲਈ ਕਿਸੇ ਵੱਡੇ ਚਮਤਕਾਰ ਦੀ ਲੋੜ ਹੁੰਦੀ ਹੈ ਪਰ ਅਸਲ ਵਿੱਚ ਸੱਚ ਤਾਂ ਇਹ ਹੈ ਕਿ ਬਦਲਾਅ ਲਈ ਸਿਰਫ ਇੱਕ ਗੱਲ ਇੱਕ ਵਿਚਾਰ ਜਾਂ ਫਿਰ ਇੱਕ ਸਹੀ ਮੁਲਾਕਾਤ ਹੀ ਕਾਫੀ ਹੁੰਦੀ ਹੈ ਦਿਮਾਗ ਵਿੱਚ ਘਰ ਕੀਤਾ ਹੋਇਆ ਇੱਕ ਸ਼ਬਦ ਵੀ ਕਿਸੇ ਦੇ ਦਿਲ ਵਿੱਚ ਐਸੀ ਚੰਗਿਆੜੀ ਬਾਲ ਸਕਦਾ ਜੋ ਰਹਿੰਦੀ ਉਮਰ ਤੱਕ ਉਹਦੇ ਅੰਦਰ ਮਗਦੀ ਰਹਿੰਦੀ ਹੈ ਤੇ ਉਹਦੀ ਜ਼ਿੰਦਗੀ ਦੀਆਂ ਰਾਹਾਂ ਨੂੰ ਰੋਸ਼ਨ ਕਰਕੇ ਨਵੀਆਂ ਮੰਜ਼ਲਾਂ ਤੱਕ ਲੈ ਉਪਰਦੀ ਹੈ। ਇੱਕ ਕਹਾਣੀ ਵੀ ਕੁਝ ਇਸ ਤਰ੍ਹਾਂ ਦਾ ਹੀ ਸੁਨੇਹਾ ਦਿੰਦੀ ਹੈ ਕਿ ਸੱਚਾਈ ਵਿੱਚ ਉਹ ਤਾਕਤ ਹੈ ਜੋ ਕਿਸੇ ਵੀ ਹਨੇਰੇ ਨੂੰ ਹਰਾ ਸਕਦੀ ਹੈ। ਜੇ ਇੱਕ ਚੋਰ ਜੋ ਆਪਣੇ ਤੇ ਆਪਣੇ ਟੱਬਰ ਦਾ ਢਿੱਡ ਚੋਰੀਆਂ ਕਰਕੇ ਭਰਦਾ ਸੀ ਜਿਹਨੂੰ ਲੱਗਦਾ ਸੀ ਕਿ ਆਪਣੇ ਬਾਪ ਕੋਲੋਂ ਮਿਲੀ ਇਹ ਵਿਰਾਸਤ ਹੀ ਉਹਦੀ ਕਮਾਈ ਦਾ ਆਖਰੀ ਜ਼ਰੀਆ ਹੈ ਪਰ ਸਿਰਫ ਇੱਕ ਵਾਦੇ ਨਾਲ ਉਸ ਫਕੀਰ ਦੀ ਇੱਕ ਗੱਲ ਮੰਨ ਕੇ ਆਪਣੀ ਪੂਰੀ ਕਿਸਮਤ ਬਦਲ ਸਕਦਾ ਹੈ ਤਾਂ ਸੋਚੋ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਕਿੰਨਾ ਕੁਝ ਬਦਲ ਸਕਦੇ ਹਾਂ ਸੋ ਮੈਨੂੰ ਪੂਰੀ ਉਮੀਦ ਹੈ ਕਿ ਇਹ ਪਿਆਰੀ ਜੀ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਇਸ ਤੋਂ ਮਿਲੀ ਸਿੱਖਿਆ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਲਾਗੂ ਜ਼ਰੂਰ ਕਰੋਗੇ ਸੋ ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ ਬਹੁਤ ਬਹੁਤ ਸ਼ੁਕਰੀਆ